ਪੁਰਾਣਾ ਨਿੰਬੂ ਦਾ ਬਾਗ ਆਪਾਂ ਪੱਟ ਚੁੱਕੇ ਹਾਂ ਜੀ। ਹੁਣ ਕੁਛ ਕੁ ਬੂਟੇ ਜਿਹੜੇ ਆਪਾਂ ਘਰੇਲੂ ਨਿੰਬੂ ਦੇ ਵਰਤੋਂ ਲਈ ਲਾ ਰਹੇ ਹਾਂ ਤੇ ਨਿੰਬੂ ਦੇ ਬਾਗ ਦੀ ਥਾਂ ਆਪਾਂ ਐਵੋਕਾਡੋ ਦਾ ਬਾਗ ਲਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਤੁਸੀਂ ਪਹਿਲਾਂ ਮੇਰੀਆਂ ਕਈ ਵੀਡੀਓਜ਼ ਦੇਖੀਆਂ ਨੇ ਜਿਹ 'ਚ ਆਪਾਂ ਨਿੰਬੂ ਤੋੜਦੇ ਸੀ। ਨਿੰਬੂ ਦੇ ਕੁੰਭਕਾਠ ਵੈਰਾਈਟੀ ਦਾ ਆਪਣੇ ਬਾਗ ਲੱਗਿਆ ਹੋਇਆ ਸੀ, ਤਕਰੀਬਨ ਪੌਣਾ ਏਕੜ ਦਾ ਬਾਗ ਸੀ ਜੀ ਆਪਣੇ ਕੋਲ। ਉਹ ਇਸ ਸਾਲ ਆਪਾਂ ਨੇ ਪੱਟ ਦਿੱਤਾ। ਪੱਟ ਕੇ ਉਹਦਾ ਖੇਤ ਆਪਾਂ ਤਿਆਰ ਕਰਕੇ ਹੁਣ ਨਵੀਂ ਪਲਾਂਟੇਸ਼ਨ ਲਈ ਚੰਗੀ ਤਰ੍ਹਾਂ ਉਹਨੂੰ ਵਾਹਿਆ। ਪਹਿਲਾਂ 6 ਮਹੀਨੇ ਉਹਨੂੰ ਓਪਨ ਰੱਖਿਆ, ਕਿਉਂਕਿ ਜਿਹੜਾ ਨਿੰਬੂ ਕੁੰਭਕਾਠ ਸੀ ਆਪਾਂ ਲਾਇਆ ਹੋਇਆ ਸੀ, ਉਹ 10 ਬਾਏ 10 ਤੇ ਲਾਇਆ ਹੋਇਆ ਸੀ। ਉਹ ਗਲਤੀ ਨਾਲ 10 ਬਾਏ 10 ਤੇ ਲੱਗਿਆ ਸੀ, ਕਿਉਂਕਿ ਉਸ ਟਾਈਮ ਇਹ ਸੀ ਵੀ ਨਿੰਬੂ ਆ ਨੇੜੇ ਲਾ ਦਾਂਗੇ ਤੇ ਛੇਤੀ ਫਲ ਦਊਗਾ, ਜ਼ਿਆਦਾ ਫਲ ਦਊਗਾ। ਪਰ ਉਹਦੇ ਨਾਲ ਹੋਇਆ ਕਿ ਜੀ ਬਹੁਤ ਘੱਟ ਸਮੇਂ ਦੇ ਵਿੱਚ ਉਹ ਨਿੰਬੂ ਦੇ ਜਿਹੜੇ ਬੂਟੇ ਨੇ ਉਹ ਖਰਾਬ ਹੋ ਗਏ। ਕਿੰਨੇ ਛੇਤੀ ਸਮੇਂ ਦੇ ਵਿੱਚ ਉਹ ਲਗਭਗ ਆਪਣੇ ਕੋਲ 10-12 ਸਾਲ ਫਲ ਦਿੱਤਾ ਜੀ। ਉਦੋਂ ਬਾਅਦ ਉਹਨਾਂ ਨੂੰ ਡਾਈਬੈਕ ਪੈਣ ਲੱਗ ਗਿਆ ਜੀ, ਮਰਨ ਲੱਗ ਗਏ। ਬਹੁਤ ਮਿਹਨਤ ਵੀ ਕੀਤੀ ਉਹਨਾਂ ਤੇ, ਪਰ ਜਦੋਂ ਵਿੱਚੋਂ ਦੀ ਕ੍ਰੋਸਿੰਗ ਨਹੀਂ ਸੀ, ਵਿੱਚੋਂ ਲੰਘ ਨਹੀਂ ਸੀ ਸਕਦੇ ਜੀ, ਇੰਨਾ ਸੰਘਣਾ ਹੋ ਗਿਆ ਸੀ, ਕਿਉਂਕਿ 10 ਬਾਏ 10 ਤੇ ਲੱਗਣ ਕਰਕੇ ਉਹਨੂੰ ਫੈਲਣ ਦਾ ਜਿਹੜਾ ਜਗ੍ਹਾ ਸੀ ਉਹ ਚਾਰੇ ਪਾਸੇ ਸਿਰਫ 5-5 ਫੁੱਟ ਮਿਲੀ ਇੱਕ ਬੂਟੇ ਨੂੰ, ਤਾਂ ਉਹ ਇੱਕ ਦੂਜੇ ਦੇ ਵਿੱਚ ਫਸਣ ਲੱਗ ਗਏ, ਹਵਾ ਉਹਨਾਂ ਚੋਂ ਪੈਣੋਂ ਹਟ ਗਈ ਤੇ ਉਹਦੇ ਕਾਰਨ ਉਹ ਜਿਹੜੇ ਬੂਟੇ ਸੀ ਉਹ ਬਹੁਤ ਛੇਤੀ ਡੈਮੇਜ ਹੋਣ ਲੱਗ ਗਏ। ਕੁਛ ਕੁ ਜਿਹੜੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਬੂਟੇ ਸੀ ਉਹ ਬਿਲਕੁਲ ਖਰਾਬ ਹੋ ਗਏ ਸੀ। ਇੱਕ ਜੰਗਲ ਦਾ ਸ਼ੇਪ ਧਾਰ ਲਈ ਸੀ ਇਸ ਜਿਹੜੇ ਮੇਰੇ ਪੌਣੇ ਕਿੱਲੇ ਥਾਂ ਨੇ ਸੀ ਜੀ। ਤਾਂ ਉਸ ਤੋਂ ਬਚਣ ਦੇ ਲਈ ਫਿਰ ਆਪਾਂ ਕੀ ਕੀਤਾ ਜੀ, ਮੈਂ ਉਹਨੂੰ ਸਾਰਾ ਪੱਟਿਆ ਜੀ, ਉਹਨੂੰ ਪੱਟ ਕੇ ਸਾਫ਼ ਕੀਤਾ। ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਸੀ ਸਮੱਸਿਆ ਆ ਗਈ ਸੀ ਆਪਣੇ ਵਾਈਟ ਗਰਬ ਦੀ, ਉਹ ਸਮੱਸਿਆ ਨੂੰ ਦੂਰ ਕੀਤਾ, ਟਰਾਈਕੋਡਰਮਾ ਵਗੈਰਾ ਦੀ ਟਰੀਟਮੈਂਟ ਕਈ ਦਿੱਤੇ। ਤਾਂ ਉਦੋਂ ਬਾਅਦ ਹੁਣ ਆਪਾਂ ਇਸ ਜਗ੍ਹਾ ਨੂੰ ਸਾਫ਼ ਕਰਕੇ ਪ੍ਰੋਪਰ, ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ, ਇਹਦੇ ਵਿੱਚ ਕਣਕ ਬੀਜ ਦਿੱਤੀ ਆ। ਲਾਈਨਾਂ ਦੇ ਵਿੱਚ ਆਪਾਂ ਨੇ ਨਿੰਬੂ ਦੀ ਪਲਾਂਟੇਸ਼ਨ ਕਰਨੀ ਆ। ਹੁਣ 15 ਬਾਏ ਆਪਾਂ 12 ਤੇ ਦੁਬਾਰਾ ਜਿਹੜਾ ਨਿੰਬੂ ਆ ਲਾ ਰਹੇ ਹਾਂ ਜੀ, 'ਚ ਲਗਾਤਾਰ 2-3 ਸਾਲ ਆਪਾਂ ਵਾਹੀ ਕਰਕੇ ਕਣਕ ਵਗੈਰਾ ਬੀਜ ਸਕਾਂਗੇ ਜੀ। ਉਦੋਂ ਬਾਅਦ ਆਪਾਂ ਫਿਰ ਇਹਦੇ ਚੋਂ ਹਲਦੀ ਵਗੈਰਾ ਲਵਾਂਗੇ ਤੇ ਫਿਰ ਜਦੋਂ ਨਿੰਬੂ ਜ਼ਿਆਦਾ ਵੱਡੇ ਹੋ ਗਏ 3-4 ਸਾਲ ਬਾਅਦ, ਫਿਰ ਆਪਾਂ ਇਹਨਾਂ ਨੂੰ ਸਿਰਫ ਸਾਫ਼ ਕਰਨ ਲਈ ਛੋਟਾ ਇੱਕ ਟਰੈਕਟਰ ਜਾਂ ਰੂਟਾਵੇਟਰ ਜਿਹੜਾ ਮੈਨੂਅਲ ਹੁੰਦਾ ਉਹ ਲਿਆ ਕੇ ਆਪਾਂ ਇਹਨਾਂ ਨੂੰ ਸਾਫ਼ ਕਰਕੇ ਰੱਖਿਆ ਕਰਾਂਗੇ ਤੇ ਨਿੰਬੂ ਆਪਾਂ ਲਵਾਂਗੇ। ਹੁਣ ਜਦੋਂ ਤੋਂ ਨਿੰਬੂ ਦਾ ਬਾਗ ਪੱਟਿਆ ਦੋਸਤੋ, ਮੇਰੇ ਲਈ ਨਿੰਬੂ ਬੜਾ ਪ੍ਰੋਬਲਮ ਹੋ ਗਈ, ਕਿਉਂਕਿ ਬਾਜ਼ਾਰੋਂ ਮੁੱਲ ਲੈ ਕੇ ਆਉਣੀ ਚੀਜ਼, ਜਿਹੜੇ ਬੰਦੇ ਨੇ ਘਰ ਦੀ ਚੀਜ਼ ਖਾਧੀ ਹੋਵੇ, ਬੜੇ ਮੁਸ਼ਕਿਲ ਹੋ ਜਾਂਦੀ ਆ। ਤਾਂ ਹੁਣ ਉਹਦੇ ਲਈ ਦੋਸਤੋ ਫਿਰ ਮੈਂ ਆਪਦੇ ਖੇਤ ਦੇ ਵਿੱਚ ਦੁਬਾਰਾ ਨਿੰਬੂ ਦੀਆਂ ਜਿਹੜੀਆਂ ਨੇ ਮੇਰੇ ਕੋਲੇ ਇਸ ਟਾਈਮ 11 ਪ੍ਰਜਾਤੀਆਂ ਆ ਚੁੱਕੀਆਂ ਨੇ ਜੀ, ਦੋ ਹੋਰ ਆਉਣੀਆਂ ਨੇ ਨਿੰਬੂ ਦੀਆਂ, ਉਹ ਜਾਣੀ 24-25 ਬੂਟੇ ਜਿਹੜੇ ਹੈਗੇ ਆ 15 ਬਾਏ 12 ਤੇ ਲਾ ਰਹੇ ਹਾਂ। ਤੇ ਇਹ ਤੁਸੀਂ ਹੁਣ ਵੈਰਾਈਟੀਆਂ ਦਾ ਮੈਂ ਜੇ ਗੱਲ ਕਰਾਂ ਤੁਹਾਡੇ ਨਾਲ, ਇਹ ਜਿਹੜੀਆਂ 11 ਵੈਰਾਈਟੀਆਂ ਮੇਰੇ ਕੋਲੇ ਪਈਆਂ ਨੇ, ਜਿਹੜੀਆਂ ਇਹ ਚੋਂ ਤਕਰੀਬਨ ਦੋ ਵੈਰਾਈਟੀਆਂ ਇੰਡੀਆ ਦੀਆਂ ਨੇ, ਬਾਕੀ ਸਾਰੀਆਂ ਵੈਰਾਈਟੀਆਂ ਇਹ ਬਾਹਰਲੀਆਂ ਨੇ, ਐਕਸਪੋਰਟ ਇੰਪੋਰਟ ਕੁਆਲਿਟੀ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਆਪਾਂ ਇਸ ਹੁਣ ਖੇਤ ਦੇ ਵਿੱਚ ਲਾ ਰਹੇ ਹਾਂ ਜੀ। ਇਹਦੇ 'ਚ ਜਿਹੜੀ ਇੰਡੀਅਨ ਵੈਰਾਈਟੀ ਆ ਜੀ, ਉਹ NRC 8, ਤੁਸੀਂ ਆਹ ਦੇਖ ਸਕਦੇ ਹੋ, ਦੋ ਬੂਟੇ NRC 8 ਦੇ ਲਾ ਰਹੇ ਹਾਂ। ਇਹ 12 ਮਹੀਨੇ 30 ਦਿਨ ਫਲ ਦਿੰਦੇ ਆ ਜੀ ਆਪਾਂ ਨੂੰ। ਤੇ ਇਹਦੇ 'ਚ ਜਿਹੜੀ ਫਲ ਦੀ ਮਾਤਰਾ ਉਹ ਲੱਗਦੀ ਤਾਂ ਹੈ ਪੂਰੇ ਸਾਲ 'ਚ ਕਾਫੀ ਲੱਗ ਜਾਂਦਾ, ਪਰ ਉਹਦਾ ਤੋੜਨ ਦਾ ਸਮਾਂ ਜਿਹੜਾ ਹੁੰਦਾ ਉਹ ਹਰ ਟਾਈਮ ਚੱਲੀ ਜਾਂਦਾ ਲਗਭਗ। ਜਦੋਂ ਮਈ ਜੂਨ ਦੇ ਵਿੱਚ ਲੋੜ ਹੁੰਦੀ ਆਪਾਂ ਨੂੰ, ਅਪ੍ਰੈਲ ਤੋਂ ਲੈ ਕੇ ਜੂਨ ਜੁਲਾਈ ਤੱਕ, ਤਾਂ ਇਹ ਸਾਰਾ ਆਪਾਂ ਨੂੰ ਫਲ ਦਿੰਦਾ, ਕਿਉਂਕਿ ਉਸ ਟਾਈਮ ਨਿੰਬੂ ਦਾ ਜਿਹੜਾ ਰੇਟ ਆ ਬਹੁਤ ਜ਼ਿਆਦਾ ਹੁੰਦਾ। ਤੇ ਜਦੋਂ ਆਪਣੇ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਫਲਦਾਰ ਬੂਟਾ ਨਹੀਂ ਹੈਗਾ ਜਿਹੜਾ ਉਦੋਂ ਨਿੰਬੂ ਦਾ ਫਲ ਜ਼ਿਆਦਾ ਦੇ ਸਕੇ, ਤਾਂ ਇਹ ਕਾਫੀ ਹੱਦ ਤੱਕ ਵਧੀਆ ਫਲ ਆਪਾਂ ਨੂੰ ਦੇ ਜਾਂਦਾ ਜੀ। ਹੁਣ ਬਾਕੀ ਵੈਰਾਈਟੀਆਂ ਦੀ ਜੇ ਗੱਲ ਕਰੀਏ ਤੇ ਇਹ ਜਿਹੜੀ ਵੈਰਾਈਟੀ ਹੈ ਜੀ, ਇਹ ਸੀਡਲੈਸ ਵੈਰਾਈਟੀ ਆ ਜੀ। ਸੀਡਲੈਸ ਵੈਰਾਈਟੀ ਬਾਹਰਲੀ ਹੈ ਜੀ, ਇਹਦੇ ਵਿੱਚ ਬੀਜ ਨਹੀਂ ਹੁੰਦਾ। ਇਹ ਅਚਾਰ ਪਾਉਣ ਨੂੰ ਖਾਤਰ ਬਹੁਤ ਵਧੀਆ ਰਹਿੰਦੀ ਹੈ ਜੀ। ਤੇ ਜਿਹੜੀ ਆਹ ਵੈਰਾਈਟੀ ਤੁਸੀਂ ਦੇਖ ਰਹੇ ਹੋ ਜੀ, ਦੂਜੇ ਨੰਬਰ ਦੀ ਵੈਰਾਈਟੀ ਹੈ ਜੀ ਇਹ। ਇਹ ਆਸਟ੍ਰੇਲੀਅਨ ਲਾਈਮ ਫਿੰਗਰ ਆ ਜੀ। ਇਹ ਲੰਬਾ ਹੁੰਦਾ ਜੀ, ਉਂਗਲ ਵਰਗਾ ਲੰਬਾ ਇਹਦਾ ਜਿਹੜਾ ਹੈ ਫਲ ਹੁੰਦਾ। ਇਹ ਵੀ ਅਗਲੀ ਵੈਰਾਈਟੀ ਵੀ ਇਹੀ ਆ ਜੀ, ਆਸਟ੍ਰੇਲੀਅਨ ਫਿੰਗਰ ਲਾਈਮ। ਤੇ ਇਹ ਵੀ, ਇਹ ਤਿੰਨ ਵੈਰਾਈਟੀਆਂ ਆਪਣੇ ਕੋਲੇ ਆਈਆਂ ਹੋਈਆਂ ਨੇ ਜੀ ਅੱਡੋ ਅੱਡ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਪੱਤੇ ਤੇ ਇਹਨਾਂ ਦਾ ਜਿਹੜਾ ਟੈਕਸਚਰ ਆ ਪਲਾਂਟ ਦਾ, ਉਹ ਅਜੀਬ ਆ ਜੀ। ਪੱਤੇ ਤੁਸੀਂ ਦੇਖ ਸਕਦੇ ਹੋ ਜੀ। ਇਹ ਆਸਟ੍ਰੇਲੀਆ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ 'ਚ ਨੇ ਜੀ ਇਹ ਬੂਟੇ, ਤੇ ਇਹਨਾਂ ਦਾ ਫਲ ਆ ਜਿਹੜਾ ਉਹ ਆਸਟ੍ਰੇਲੀਆ ਤੋਂ ਤਕਰੀਬਨ ਇੰਗਲੈਂਡ ਤੱਕ ਐਕਸਪੋਰਟ ਹੁੰਦਾ ਜੀ। ਇਹਦਾ ਫਲ ਜਿਹੜੇ ਇਹਦੇ ਵਿੱਚ ਅਨਾਰ ਦੇ ਦਾਣਿਆਂ ਵਾਂਗ ਦਾਣੇ ਹੁੰਦੇ ਆ ਜੀ, ਇਹਦੇ ਵਿੱਚ ਰਸ ਨਹੀਂ ਹੁੰਦਾ, ਸਿਰਫ ਦਾਣੇ ਹੁੰਦੇ ਆ। ਉਹ ਦਾਣੇ ਯੂਜ਼ ਕਰਕੇ ਜੀ ਇਹਨੂੰ ਬਹੁਤ ਚੰਗੀ ਤਰ੍ਹਾਂ ਵਰਤਦੇ ਆ ਸ਼ੈਫ ਵੱਡੇ ਹੋਟਲਾਂ ਦੇ ਵਿੱਚ, ਔਰ ਰੇਟ ਬਹੁਤ ਵਧੀਆ ਹੁੰਦਾ ਇਸ ਨਿੰਬੂ ਦਾ। ਲੰਬਾ ਨਿੰਬੂ ਹੁੰਦਾ ਜੀ ਇਹ, ਫਿੰਗਰ ਲਾਈਮ ਕਹਿੰਦੇ ਆ ਜੀ ਇਹਨੂੰ। ਇਸ ਲਈ ਇਹਨੂੰ ਵੀ ਆਪਾਂ 6 ਬੂਟੇ ਨੇ ਜੀ ਇਹ, ਤਿੰਨ ਕੁਆਲਿਟੀਆਂ ਦੇ, ਤਿੰਨ ਵੈਰਾਈਟੀਆਂ ਦੇ, ਤਿੰਨੇ ਵੈਰਾਈਟੀਆਂ ਦੇ 6 ਬੂਟੇ ਆਪਾਂ ਲਾ ਰਹੇ ਹਾਂ ਜੀ। ਜਿਹੜੇ ਆਹ ਦੋਸਤੋ ਤੁਸੀਂ ਬੂਟੇ ਦੇਖ ਰਹੇ ਹੋ ਜੀ, ਆਹ ਹੋ ਗਏ ਜੀ, ਤੇ ਆਹ ਵੈਰਾਈਟੀਆਂ ਹੋ ਗਈਆਂ ਜੀ ਨਿੰਬੂ ਦੀਆਂ। ਇਹ ਜਿਹੜੀਆਂ 6 ਵੈਰਾਈਟੀਆਂ ਨੇ ਜੀ, 6 ਬੂਟੇ ਨੇ, ਤਿੰਨ ਵੈਰਾਈਟੀਆਂ ਨੇ ਜੀ। ਇਹ ਆਸਟ੍ਰੇਲੀਆ ਦੇ ਆ ਗਏ ਜੀ, ਇਹ ਅਫਰੀਕਾ ਦੇ ਤੇ ਹੋਰ ਕਈ ਕੰਟਰੀਆਂ ਦੇ ਬਾਹਰ ਇੰਪੋਰਟ ਹੋਏ ਹੋਏ ਬੂਟਿਆਂ ਤੋਂ ਜਿਹੜੇ ਇੱਥੇ ਤਿਆਰ ਕਰਕੇ ਫਿਰ ਆਪਾਂ ਨੂੰ ਦਿੰਦੇ ਆ, ਉਹ ਬੂਟੇ ਨੇ ਜੀ ਇਹ। ਇਹ ਬੜੇ ਕੋਸਟਲੀ ਆਏ ਸੀ, ਆਪਾਂ ਸਿਰਫ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਬੂਟੇ ਲਿਆ ਕੇ ਟਰਾਇਲ ਦੇ ਤੌਰ ਤੇ ਲਾ ਰਹੇ ਹਾਂ, ਕਿਉਂਕਿ ਇਹ ਜਿਹੜੇ 24-25 ਕੁ ਬੂਟੇ ਆਪਾਂ ਲਾਵਾਂਗੇ, ਦੋ ਤਿੰਨ ਵੈਰਾਈਟੀਆਂ ਹੋਰ ਆਉਣੀਆਂ ਨੇ, ਉਹਨਾਂ ਦੇ ਜਿਹੜੇ ਬੂਟੇ ਲਾਵਾਂਗੇ ਉਹ ਸਿਰਫ ਇਸੇ ਪਰਪਜ਼ ਨਾਲ ਲਾਵਾਂਗੇ ਵੀ ਆਪਾਂ ਨੂੰ ਜਿਹੜੀਆਂ ਬਾਹਰਲੀਆਂ ਵੈਰਾਈਟੀਆਂ ਚੋਂ ਕੋਈ ਵਧੀਆ ਵੈਰਾਈਟੀ ਜਿਹੜੀ ਮਈ ਜੂਨ ਦੇ ਵਿੱਚ, ਅਪ੍ਰੈਲ ਤੋਂ ਲੈ ਕੇ ਮਈ ਜੂਨ 3 ਮਹੀਨੇ ਆਪਾਂ ਨੂੰ ਜ਼ਿਆਦਾ ਫਲ ਦੇਵੇ ਤੇ ਉਹਦਾ ਜਿਹੜਾ ਨਿੰਬੂ ਦਾ ਸਾਈਜ਼ ਆ ਉਹ ਮਾਰਕੀਟ ਦੇ ਵਿੱਚ ਵਿਕਣ ਵਾਲਾ ਹੋਵੇ, ਕਿਉਂਕਿ ਨਿੰਬੂ ਦਾ ਸਾਈਜ਼ ਆਪਣੇ ਕੋਲੇ ਹੋਰ ਵੀ ਬਹੁਤ ਵਧੀਆ ਹੋ ਜਾਂਦਾ। ਉਹ ਵੱਡੇ ਹੁੰਦੇ ਆ ਨਿੰਬੂ, ਜਿਵੇਂ ਤੁਹਾਨੂੰ ਉਹ ਸੀਡਲੈਸ ਲੈਮਨ ਦਿਖਾਇਆ, ਆਹ ਗੰਧਰਾਜ ਆ ਜੀ, ਇਹ ਗੰਧਰਾਜ ਆ। ਗੰਧਰਾਜ ਦਾ ਵੀ ਬਹੁਤ ਵਧੀਆ ਫਲ ਬਣਦਾ। ਤੇ ਇਹ ਜਿਹੜਾ ਫਲ ਆ, ਇਹ ਗਰਮੀ 'ਚ ਵੀ ਆਉਂਦਾ, ਪਰ ਇਹਦੀ ਮਾਰਕੀਟ ਦੇ ਵਿੱਚ ਡਿਮਾਂਡ ਨਹੀਂ। ਇਹਨੂੰ ਅਚਾਰ ਵਾਲਾ ਨਿੰਬੂ ਕਹਿ ਕੇ ਸੇਲ ਕਰਦੇ ਨੇ ਜੀ, ਉਹ ਰਸ ਵਾਲਾ ਦੱਸਦੇ ਨਹੀਂ। ਹਾਲਾਂਕਿ ਇਹਦਾ ਜਿਹੜੀ ਸਮੈਲ ਆ ਉਹ ਬਹੁਤ ਸੋਹਣੀ ਹੁੰਦੀ ਆ, ਸਕੰਜਵੀ ਬਹੁਤ ਵਧੀਆ ਬਣਦੀ ਆ। ਤੇ ਪਰ ਆਪਾਂ ਹੁਣ ਇਹਨਾਂ ਚੋਂ ਟਰਾਇਲ ਕਰਨ ਦਾ ਇਹੀ ਬੈਨੀਫਿਟ ਆ ਵੀ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਲ 2 ਸਾਲ ਦੇ ਵਿੱਚ ਇਹ ਪਤਾ ਲੱਗ ਜੂਗਾ ਵੀ ਪ੍ਰੋਪਰ ਗਰਮੀ ਦੇ ਵਿੱਚ ਕਿਹੜਾ ਫਰੂਟ ਸਹੀ ਸਾਈਜ਼ ਦਿੰਦਾ। ਇਹਦੇ ਆਪਾਂ ਫੋਟੋ ਵਗੈਰਾ ਦੇਖੀਆਂ ਨੇ, ਸਾਰਾ ਕੁਝ ਦੇਖਿਆ, ਤਾਂ ਆਪਾਂ ਨੇ ਇਹ ਸਾਊਥ ਚੋਂ ਮੰਗਾਏ ਨੇ। ਹੁਣ ਆਪਾਂ ਪੰਜਾਬ ਦੀ ਧਰਤੀ ਦੇ ਵਿੱਚ ਟਰਾਇਲ ਕਰਨ ਜਾ ਰਹੇ ਹਾਂ ਇਹਨਾਂ ਦਾ। ਤਕਰੀਬਨ ਇਹ 11 ਵੈਰਾਈਟੀਆਂ ਨੇ ਜਿਹੜੀਆਂ ਹੁਣ ਆਪਾਂ ਇਸ ਟਾਈਮ ਨਿੰਬੂ ਦੀਆਂ ਲਾ ਰਹੇ ਹਾਂ। ਇੱਕ ਹੈਗੀ ਆ ਜੀ ਆਪਣੇ ਮਹਾਰਾਸ਼ਟਰ ਦੀ, ਬਾਕੀ ਇਹ ਸਾਰੀਆਂ ਤਕਰੀਬਨ ਬਾਹਰਲੀਆਂ ਵੈਰਾਈਟੀਆਂ ਨੇ ਜੋ ਆਪਾਂ ਹੁਣ ਖੇਤ ਦੇ ਵਿੱਚ ਲਾ ਕੇ ਇਹਨਾਂ ਤੋਂ ਆਪਾਂ ਲਾਹਾ ਪ੍ਰਾਪਤ ਕਰਾਂਗੇ ਜੀ। ਇੱਕ ਲਾਲ ਨਿੰਬੂ ਆ ਜੀ, ਉਹਦੀ ਵੀ ਰੈੱਡ ਤੁਸੀਂ ਦੇਖ ਸਕਦੇ ਹੋ ਜੀ। ਇਹਨੂੰ ਫਰੂਟ ਆਉਣਾ ਜੀ ਜਿਹੜਾ ਉਹ ਵੀ ਰੈੱਡ ਆ ਜੀ, ਤੇ ਇਹਦਾ ਜਿਹੜਾ ਅੰਦਰ ਰਸ ਬਣਨਾ ਉਹ ਵੀ ਲਾਲ ਆ ਤੇ ਪੂਰਾ ਵਧੀਆ ਖੱਟਾ। ਇਸ ਕਰਕੇ ਹੁਣ ਇਹਨਾਂ ਵੈਰਾਈਟੀਆਂ ਨੂੰ ਆਪਾਂ ਟਰਾਇਲ ਦੇ ਤੌਰ ਤੇ ਲਾ ਕੇ ਫਿਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਵੀ ਇਹ ਕਿਹੋ ਜਿਹੀਆਂ ਹੁੰਦੀਆਂ ਨੇ, ਕਿੰਨੀਆਂ ਸੋਹਣੀਆਂ ਹੁੰਦੀਆਂ ਨੇ ਤੇ ਆਪਣੇ ਲਈ ਕਿਵੇਂ ਇਹ ਕਾਮਯਾਬ ਨੇ ਜਾਂ ਨਹੀਂ। ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹੀ ਵੈਰਾਈਟੀ ਨੂੰ ਜਿਹੜੀ ਜ਼ਿਆਦਾ ਸਕਸੈਸਫੁਲ ਹੋਊਗੀ ਉਹਨੂੰ ਮੰਗਾ ਕੇ ਆਪਾਂ ਹਿੰਦੁਸਤਾਨ, ਆਪਣੇ ਪੰਜਾਬ ਦੇ ਵਿੱਚ ਮੰਗਾ ਕੇ ਉਹਨੂੰ ਆਪਾਂ ਵੱਧੋ ਵੱਧ ਪ੍ਰਮੋਟ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਗਾਂ ਦੀ ਤਾਂ ਨਹੀਂ, ਜੇ ਘਰੇ ਦੀ ਜ਼ਰੂਰਤ ਲਈ ਵੀ ਆਪਾਂ ਨੂੰ ਬੂਟੇ ਚਾਹੀਦੇ ਨੇ ਤਾਂ ਉਹ ਆਪਾਂ ਨੂੰ ਫਿਰ ਅਵੇਲੇਬਲ ਹੋ ਜਾਣਗੇ, ਉਹ ਕੁਆਲਿਟੀ ਨੂੰ ਜ਼ਿਆਦਾ ਪ੍ਰਮੋਟ ਕਰਾਂਗੇ। ਅੱਜ ਆਪਾਂ ਨਿੰਬੂ ਦੇ ਬਾਗ ਦੀ ਤਿਆਰੀ ਕਰ ਦਿੱਤੀ ਹੈ ਜੀ। ਨਿੰਬੂ ਦਾ ਬਾਗ ਪੱਟ ਕੇ ਦੁਬਾਰਾ ਨਿੰਬੂ ਦੇ ਕੁਛ ਕੁ ਬੂਟੇ ਲਾਉਣੇ ਆ, ਕਿਉਂਕਿ ਬਾਕੀ ਬੂਟੇ ਆਪਾਂ ਐਵੋਕਾਡੋ ਦੇ ਲਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਪਾਂ ਪਿਛਲੀ ਵੀਡੀਓ ਦੇ ਵਿੱਚ ਨਿੰਬੂਆਂ ਦੀ ਜਾਣਕਾਰੀ ਲਈ, ਜਿਹੜੇ ਆਪਾਂ 11 ਵੈਰਾਈਟੀਆਂ ਬਾਹਰੋਂ ਮੰਗਵਾ ਕੇ ਹੁਣ ਆਪਾਂ ਇੱਥੇ ਲਾ ਰਹੇ ਹਾਂ ਜੀ ਪੰਜਾਬ ਦੇ ਵਿੱਚ, ਉਹ ਟਰਾਇਲ ਦੇ ਤੌਰ ਤੇ ਲਾ ਰਹੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗਰਮੀ ਦੇ ਵਿੱਚ ਆਪਾਂ ਨੂੰ ਵੈਰਾਈਟੀ ਜ਼ਿਆਦਾ ਫਲ ਦੇਵੇ ਤੇ ਗਰਮੀ ਦੇ ਵਿੱਚ ਮਈ ਜੂਨ, ਅਪ੍ਰੈਲ ਮਈ ਜੂਨ ਦੇ ਵਿੱਚ ਆਪਾਂ ਨੂੰ ਫਲ ਪ੍ਰਾਪਤ ਹੋਵੇ, ਇਹੋ ਜਿਹੀ ਵੈਰਾਈਟੀ ਦੀ ਖੋਜ 'ਚ ਲੱਗੇ ਹੋਏ ਹਾਂ ਜੀ ਆਪਾਂ। ਤੇ ਇਸੇ ਕਾਰਨ ਉਹ 11 ਵੈਰਾਈਟੀਆਂ ਤੇ ਆਪਾਂ ਹੁਣ ਕੰਮ ਕਰ ਰਹੇ ਹਾਂ। ਉਹਨਾਂ 'ਚੋਂ ਇੱਕ ਵੈਰਾਈਟੀ ਨੂੰ ਕਾਫੀ ਲੋਕ ਪ੍ਰਫੁੱਲਤ ਕਰ ਰਹੇ ਨੇ ਜੀ, ਉਹ NRC 8 ਆ। ਲੋਕ ਲਾ ਵੀ ਰਹੇ ਨੇ ਤੇ ਲਗਵਾ ਵੀ ਰਹੇ ਨੇ। ਉਹਦੇ ਤੇ ਵੀ ਆਪਾਂ ਟਰਾਇਲ ਕੀਤੇ ਵੀ ਹੋਏ ਨੇ ਤੇ ਹੁਣ ਦੁਬਾਰਾ ਆਪਣੇ ਖੇਤ 'ਚ ਕਰ ਰਹੇ ਹਾਂ। ਇੱਥੋਂ ਦੋਸਤੋ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇੱਧਰੋਂ ਨਿੰਬੂ ਦਾ ਬਾਗ ਸੀ, ਉਹ ਸਾਰਾ ਪੱਟ ਕੇ ਇੱਥੇ 15 ਬਾਏ 12 ਤੇ ਆਪਾਂ ਜੀ ਹੁਣ ਨਿੰਬੂ ਦੀ ਖੇਤੀ ਕਰਨ ਜਾ ਰਹੇ ਹਾਂ। ਪਹਿਲਾਂ ਜਿਹੜਾ ਅਸੀਂ 10 ਬਾਏ 10 ਤੇ ਲੱਗਿਆ ਹੋਇਆ ਸੀ, ਉਹ ਆਪਾਂ ਨਿੰਬੂ ਪੱਟਤਾ। ਉਹ 10 ਸਾਲਾਂ ਦੇ ਵਿੱਚ ਹੀ ਆਪਦੀ ਲਾਈਫ ਪੂਰੀ ਕਰ ਗਿਆ, ਕਿਉਂਕਿ ਉਹਨੂੰ ਹਵਾ ਪੈਣੋਂ ਹਟ ਗਈ, ਉਹ ਇੱਕ ਦੂਜੇ ਦੇ ਵਿੱਚ ਫਸ ਗਿਆ, ਨਿੰਬੂ ਦੀ ਤੜਾਈ ਔਖੀ ਹੋ ਗਈ, ਬੂਟਿਆਂ ਨੂੰ ਨਾ ਹਵਾ ਪੈਣ ਕਾਰਨ ਉਹਨਾਂ ਤੇ ਗਲਣ ਦਾ ਰੋਗ ਕਾਫੀ ਸ਼ੁਰੂ ਹੋ ਗਿਆ ਤੇ ਵਾਈਟ ਗਰੱਬ ਧਰਤੀ ਦੇ ਵਿੱਚ ਬਹੁਤ ਖਰਾਬ ਪੈ ਗਿਆ, ਕਿਉਂਕਿ ਧਰਤੀ ਨੂੰ ਧੁੱਪ ਨਹੀਂ ਸੀ ਲੱਗਦੀ, ਤਾਂ ਕੁਛ ਕੁ ਏਰੀਏ ਦੇ ਵਿੱਚ ਪਰਟੀਕੂਲਰ ਬੂਟੇ ਸੁੱਕਣ ਲੱਗ ਗਏ ਸੀ। ਫਿਰ ਆਪਾਂ ਉਸ ਸਮੱਸਿਆ ਨੂੰ ਟੈਕਲ ਕਰਨ ਲਈ, ਤਾਂ ਉਹ ਨਿੰਬੂ ਦਾ ਬਾਗ ਪੱਟਤਾ। ਬਾਕੀ ਆਪਾਂ ਸਾਰਾ ਹੁਣ ਐਵੋਕਾਡੋ ਲਾ ਰਹੇ ਹਾਂ ਜੀ। ਐਵੋਕਾਡੋ ਤੇ ਲੋਂਗਨ ਦੋਨੇ ਚੀਜ਼ਾਂ ਲਾ ਰਹੇ ਹਾਂ, ਪਰ ਕੁਛ ਕੁ ਟਰਾਇਲ ਦੇ ਲਈ ਜਿਹੜੇ ਚੀਜ਼ਾਂ ਆਪਣੇ ਕੋਲੇ ਆਈਆਂ ਹੋਈਆਂ ਨੇ, ਉਹਨਾਂ ਦਾ ਹੁਣ ਆਪਾਂ ਟਰਾਇਲ ਵੀ ਕਰਨਾ, ਕਿਉਂਕਿ ਟਰਾਇਲ ਤੋਂ ਬਿਨਾਂ ਆਪਾਂ ਕਿਸੇ ਨੂੰ ਅੱਗੇ ਚੀਜ਼ ਸੇਲ ਨਹੀਂ ਕਰਦੇ ਜਿੰਨਾ ਚਿਰ ਆਪਾਂ ਨਾ ਦੇਖ ਲਈਏ, ਕਿਉਂਕਿ ਵਿਦੇਸ਼ੀ ਫਲ ਆਉਂਦੇ ਬਹੁਤ ਨੇ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਬਹੁਤ ਇੰਪੋਰਟ ਹੋ ਰਹੇ ਨੇ। ਉਹਨਾਂ ਨੂੰ ਜੇ ਆਪਾਂ ਇੱਥੇ ਲਾ ਕੇ ਪੰਜਾਬ ਦੀ ਧਰਤੀ ਦੇ ਵਿੱਚ ਚੈੱਕ ਕਰਕੇ ਦੇਵਾਂਗੇ, ਫਿਰ ਆਪਾਂ ਦੱਸਣ ਜੋਗੇ ਹੋਵਾਂਗੇ ਵੀ ਇਹ ਕਿੱਦਾਂ ਹੋ ਸਕਦਾ ਜਾਂ ਕਿੱਦਾਂ ਨਹੀਂ। ਤੇ ਇਹ 'ਚ ਹੁਣ ਦੇਖ ਸਕਦੇ ਹੋ ਦੋਸਤੋ, ਆਪਾਂ ਨੇ ਲਾਈਨ ਸਿੱਧੀ ਕਰ ਲਈਆਂ ਨੇ ਜੀ। ਲਾਈਨ ਦਾ ਤੁਹਾਨੂੰ ਤਰੀਕਾ ਦੱਸ ਦੇਣਾ ਜੀ। ਆਪਾਂ ਰੱਸੀ ਲੰਬੀ ਪਾਈ ਹੋਈ ਆ ਜੀ। ਆਹ ਜਿਹੜੀ ਲੰਬੀ ਰੱਸੀ ਆ ਜੀ, ਇਹ ਸਾਰੀ ਹੁਣ ਤੁਸੀਂ ਦੇਖ ਸਕਦੇ ਹੋ, ਇਹ ਪੂਰੀ ਦੀ ਪੂਰੀ ਲਾਈਨ ਦੇ ਵਿੱਚ ਆਪਾਂ ਲੰਬੀ ਰੱਸੀ ਪਾ ਕੇ ਤੇ ਉਦੋਂ ਬਾਅਦ 12-12 ਫੁੱਟ ਤੇ ਨਿਸ਼ਾਨ ਲਾਏ ਹੋਏ ਨੇ ਜੀ। ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲੇ ਜਿਹੜਾ ਆਪਾਂ ਲੋ ਟਨਲ ਵਾਲਾ ਸਰੀਆ ਹੁੰਦਾ ਜੀ, ਦੋ ਸੂਤਾ, ਉਹ ਸਾਰਾ ਆਪਾਂ ਨੇ ਸਰੀਆ ਲਾ ਕੇ ਇੱਥੇ ਰੱਖਿਆ ਹੋਇਆ ਜੀ। ਉਹਦੇ ਨਾਲ ਆਪਾਂ ਨੂੰ ਆਇਡੈਂਟੀਫਿਕੇਸ਼ਨ ਹੋ ਗਈ। ਪਹਿਲਾਂ ਇੱਥੇ ਬਾਗ ਹੋਣ ਕਰਕੇ ਇਹਦੇ 'ਚ ਕੋਈ ਕਰਸਟ ਨਹੀਂ ਸੀ। ਡੂੰਘੇ ਟੋਏ ਪੱਟਣ ਕਰਕੇ, ਕਿਉਂਕਿ ਜੜ੍ਹਾਂ ਇਹਨਾਂ ਦੀਆਂ ਕੱਢੀਆਂ ਆਪਾਂ ਨਿੰਬੂ ਦੀਆਂ, ਤਾਂ ਡੂੰਘੇ ਟੋਏ ਪੱਟੇ ਸੀ, ਤਾਂ ਡੂੰਘੇ ਟੋਏ ਪੱਟਣ ਕਰਕੇ ਆਪਾਂ ਨੂੰ ਦੁਬਾਰਾ ਹੁਣ ਇਹਦੇ 'ਚ ਬਾਹਲੇ ਜ਼ਿਆਦਾ ਡੂੰਘੇ ਟੋਏ ਪੱਟਣ ਦੀ ਜ਼ਰੂਰਤ ਨਹੀਂ ਪਈ। ਇਹਦੇ 'ਚ ਪੂਰੀ ਰੂੜੀ ਦੀ ਖਾਦ, ਪੂਰੀ ਵਰਮੀ ਕੰਪੋਸਟ, ਪੂਰਾ ਮੁਰਗੀ ਕੰਪੋਸਟ, ਸਾਰਾ ਕੁਝ ਪਾ ਕੇ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ 6 ਮਹੀਨੇ ਖੁੱਲ੍ਹਾ ਰੱਖਿਆ ਖੇਤ ਨੂੰ ਜੀ। ਕੱਖ ਹੋ ਜਾਂਦੇ ਸੀ, ਆਪਾਂ ਫੇਰ ਵਾਹ ਦਿੰਦੇ ਸੀ, ਕੱਖ ਹੋ ਜਾਂਦੇ ਸੀ, ਆਪਾਂ ਫੇਰ ਵਾਹ ਦਿੰਦੇ ਸੀ। ਤਕਰੀਬਨ ਮੈਂ ਤਿੰਨ ਜਾਂ ਚਾਰ ਵਾਰ ਵਾਹਿਆ ਜੀ ਇਹ। ਤੇ ਉਦੋਂ ਬਾਅਦ ਫਿਰ ਟੋਏ ਤਾਂ ਆਪਾਂ ਕੱਢੇ ਨਹੀਂ ਜੀ, ਕਿਉਂਕਿ ਸਾਰੀ ਜਗ੍ਹਾ ਪੋਲੀ ਆ। ਹੁਣ ਨਿਸ਼ਾਨੀਆਂ ਆਪਾਂ 12 ਬਾਏ 12 ਤੇ ਲਾ ਲਈਆਂ ਜੀ। 12 ਬਾਏ 12 ਤੇ ਆਪਾਂ ਨਿੰਬੂ ਲਾਵਾਂਗੇ ਜੀ। ਕੁਛ ਕੁ ਬੂਟੇ ਆਪਾਂ ਹੋਰ ਐਗਜ਼ੋਟਿਕ ਲਾਵਾਂਗੇ, ਉਹ ਵੀ ਇੱਕ ਲਾਈਨ ਅੱਗੇ ਆ ਜੀ। ਹੁਣ ਜਿਹੜੇ ਆਹ ਜੈਤੂਨ ਦੇ ਤੁਸੀਂ ਅੱਗੇ ਬੂਟੇ ਦੇਖਦੇ ਹੋ ਜੀ, ਇੱਧਰ ਜਿਹੜੇ ਮੇਰੇ ਪਿੱਛੇ ਖੜ੍ਹੇ ਨੇ, ਇਹ ਸਾਰੇ ਕੱਢ ਕੇ ਇਹਦੇ ਥਾਂ ਐਵੋਕਾਡੋ ਲੱਗੂਗਾ। ਅੱਗੇ ਵੀ ਜਿਹੜੇ ਹੋਰ ਟਰਾਇਲ ਨੇ, ਉਹਨਾਂ ਚੋਂ ਜਿਨ੍ਹਾਂ ਚੋਂ ਆਪਾਂ ਨਹੀਂ ਕਾਮਯਾਬ ਹੋਏ, ਉਹ ਵੀ ਸਾਰੇ ਬੂਟੇ ਕੱਢ ਕੇ ਆਪਾਂ ਐਵੋਕਾਡੋ ਦੇ ਬੂਟੇ ਲਾਵਾਂਗੇ ਜੀ। ਹੁਣ ਜਿਹੜੀਆਂ ਨਿੰਬੂ ਦੀਆਂ ਜਾਤੀਆਂ ਨੇ, ਉਹ ਤੁਹਾਨੂੰ ਦਿਖਾ ਦਾਂਗੇ ਜੀ। ਇਹ ਚੋਂ ਥੋੜ੍ਹੇ ਥੋੜ੍ਹੇ ਟੋਏ ਪੱਟ ਕੇ ਹੁਣ ਬਸ ਉੱਥੇ ਉੱਥੇ ਟੋਆ ਪੱਟਾਂਗੇ ਜੀ ਤੇ ਉੱਥੇ ਉੱਥੇ ਬੂਟਾ ਲਾ ਦਾਂਗੇ ਜੀ ਆਪਾਂ। ਪਹਿਲਾਂ ਇਹਦੇ ਵਿੱਚ ਸਾਰਾ ਮਟੀਰੀਅਲ ਪਾਇਆ ਹੋਇਆ, ਹੁਣ ਕੋਈ ਚੀਜ਼ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ। ਜਿਹੜੀ ਜ਼ਿਆਦਾ ਆਪਾਂ ਚੀਜ਼ ਪਾਈ ਹੈ ਜੀ, ਉਹ ਹੈਗੀ ਹੈ ਜੀ ਮੁਰਗੀ ਕੰਪੋਸਟ। ਮੁਰਗੀ ਕੰਪੋਸਟ ਪਾ ਕੇ ਇਹਦੇ ਖੇਤ ਦੀ ਤਿਆਰੀ ਕੀਤੀ ਹੈ ਜੀ ਆਪਾਂ। ਹੁਣ ਸਾਰੇ ਖੇਤ ਦੇ ਵਿੱਚ ਤਕਰੀਬਨ 2.5-2.5, 3-3 ਫੁੱਟ ਦੇ ਟੋਏ ਸੀ 10 ਬਾਏ 10 ਤੇ। ਹੁਣ ਉਹਨੂੰ ਇਹ ਚੰਗੀ ਤਰ੍ਹਾਂ ਵਾਹ ਕੇ ਜੀ ਫਿਰ ਆਪਾਂ ਨੇ ਇਹ ਸੈੱਟ ਕਰਕੇ ਦੁਬਾਰਾ ਬੂਟੇ ਹੁਣ ਇੱਥੇ ਬੂਟੇ ਲਾਉਣ ਦੀ ਕੋਸ਼ਿਸ਼ ਆਪਾਂ ਲਾ ਰਹੇ ਹਾਂ ਜੀ। ਤੇ ਹੁਣ ਦੇਖਦੇ ਹਾਂ ਵੀ ਕਿੰਨੇ ਕੁ ਕਾਮਯਾਬ ਹੁੰਦੇ ਆ, ਕਿਹੜੀ ਵੈਰਾਈਟੀ ਆਪਾਂ ਨੂੰ ਜ਼ਿਆਦਾ ਸਕਸੈਸਫੁਲ ਰਹੂਗੀ। ਬਾਹਰ ਦੀਆਂ ਵੈਰਾਈਟੀਆਂ ਵੀ ਨੇ ਕਈ ਜਿਹੜੀਆਂ ਆਪਾਂ ਨੇ ਸਾਊਥ ਚੋਂ ਮੰਗਾਈਆਂ ਨੇ, ਤੇ ਉਹ ਹੁਣ ਆਪਾਂ ਇੱਥੇ ਲਾ ਕੇ ਕਾਮਯਾਬ ਕਰਨ ਜਾ ਰਹੇ ਹਾਂ ਜੀ। ਧੰਨਵਾਦ ਜੀ।